Shiromani Akali Dal Amritsar ਦੇ ਸਰਪ੍ਰਸਤ ਸਰਦਾਰ ਤੇ ਪੰਥ ਦੀ ਸ਼ਾਨ ਤੇ ਪੰਜਾਬ ਦੀ ਸ਼ਾਨ ਸਰਦਾਰ ਮਾਨ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਤੇ ਹੋਰ ਪਤਵੰਤੇ ਸੱਜਣ ਜਥੇਦਾਰ ਸਾਹਿਬ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਇੱਥੇ ਜਿਹੜਾ ਆਪਣੇ ਬਹੁਤ ਹੀ ਔਖੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਬਹੁਤ ਬਿਜੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਸਾਡੇ ਕੋਲ ਪਧਾਰੇ ਨੇ, ਜਿੱਥੇ ਇੰਨਾ ਜੋਰਾਂ ਸ਼ੋਰਾਂ ਦੇ ਵਿੱਚ ਜਿੱਦਾਂ ਬਰਨਾਲੇ ਦੇ ਵਿੱਚ ਜਿਹੜੀ ਗੋਬਿੰਦ ਸਿੰਘ ਸੰਧੂ ਸਾਹਿਬ ਸਾਡੇ ਚੋਣ ਲੜ ਰਹੇ ਨੇ, ਗਿੱਦੜਬਾਹਾ ਤੋਂ ਸੁਖਰਾਜ ਸਿੰਘ ਜੀ ਨਿਆਮੀ ਵਾਲਾ, ਤੇ ਉਹਦੇ ਤੋਂ ਬਾਵਜੂਦ ਵੀ ਸਾਡੇ ਕੋਲ ਸਮਾਂ ਪਹੁੰਚਿਆ। ਸੋ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਆ ਕਿ ਤੁਸੀਂ ਸਾਰਿਆਂ ਦਾ ਜਿਹੜਾ ਵੇਖ ਚੁੱਕੇ ਹੋ ਸਵਾਦ, ਤੁਸੀਂ ਕਾਂਗਰਸ ਦਾ ਵੀ ਲੰਮਾ ਸਮਾਂ ਰਾਜ ਵੇਖਿਆ, ਤੁਸੀਂ ਬਾਹਰ ਬੀਜੇਪੀ ਦਾ ਵੀ ਵੇਖ ਲਿਆ ਸੈਂਟਰ ਦੇ ਉੱਪਰ, ਤੇ ਕੁਝ ਰਾਜਾਂ ਦੇ ਵਿੱਚ ਬੀਜੇਪੀ ਦਾ ਵੀ ਵੇਖਿਆ, ਇਹਨਾਂ ਦੀ ਕਤਲੋਗਾਰਤ ਵੇਖੀ, ਤੇ ਜਿਹੜਾ ਵਾ ਤੁਸੀਂ ਬਾਰ-ਬਾਰ ਉਹਨਾਂ ਨੂੰ ਲਿਆਂਦੇ ਜਾਂਦੇ ਹੋ, ਤਾਂ ਜਾਂ ਬਾਦਲ ਕੇ ਜਿਹੜੇ ਆ ਅਸਲੀ ਅਕਾਲੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ ਜਿਹੜੀ ਵੀ ਦਿੱਲੀ ਤੋਂ ਨਹੀਂ ਚੱਲਦੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਦੀ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਥਾਪੜੇ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸੰਤਾਂ ਦੀਆਂ ਅਕਸਰ ਸਪੀਚਾਂ ਹੁੰਦੀਆਂ ਨੇ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿ ਸਾਡੇ ਨਿਹੰਗ ਬੈਠਾ ਵਾ, ਸਾਡਾ ਯੋਧਾ ਬੈਠਾ ਵਾ, ਜਿਹਨੇ ਆਈਪੀਐਸ ਦੀ ਨੌਕਰੀ ਛੱਡੀ ਸਾਡੇ ਵਾਸਤੇ। ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਨੇ ਜਿਹੜੇ ਪਿਛਲੇ 40 ਸਾਲ ਤੋਂ ਕੌਮ ਦੇ ਲਈ, ਪੰਥ ਲਈ, ਪੰਜਾਬ ਲਈ, ਪੰਜਾਬ ਦੀ ਨੌਜਵਾਨੀ ਲਈ, ਪਾਣੀ ਲਈ, ਬੰਦੀ ਸਿੰਘਾਂ ਲਈ ਤੇ ਹੋਰ ਵੱਖ-ਵੱਖ ਮੁੱਦੇ, ਇੱਥੋਂ ਤੱਕ ਕਿ ਫੋਰਨ ਕੰਟਰੀਆਂ ਵਰਲਡ ਦੇ ਵਿੱਚ ਵੀ ਜਿਹੜੇ ਸਾਡੇ ਸਿੱਖਾਂ ਨੂੰ ਜਲਾਵਤਨੀ ਕਹਿ ਕੇ ਇੱਥੋਂ ਭਗੌੜੇ ਕਰਾਰ ਦਿੱਤਾ ਜਾਂਦਾ ਆ, ਬਾਹਰ ਵੀ ਇਹਨਾਂ ਦਾ ਸ਼ਰਨ ਦੇ ਦਿੱਤੀ ਜਾਂਦੀ ਆ। ਮਾਨ ਸਾਹਿਬ ਦੀ ਬਦੌਲਤ ਇੰਨੀ ਕਿਰਪਾ ਵੀ ਵਰਲਡ ਦੇ ਵਿੱਚ ਇਹਨਾਂ ਦੀ ਗੂੰਜ ਆ। ਕੋਈ ਦੁਨੀਆ ਦੇ ਵਿੱਚ ਇਹੋ ਜਿਹਾ ਲੀਡਰ ਨਹੀਂ ਹੋਣਾ ਜਿਹਦਾ ਹਰ ਇੱਕ ਦਾ ਆਪਣੇ ਰਾਜ ਦੇ ਵਿੱਚ ਤੇ ਹਰ ਇੱਕ ਦਾ ਚੱਲ ਜਾਂਦਾ ਵਾ ਕਿਸੇ ਦੇ ਨਾਲ। ਕੋਈ ਦੁਨੀਆ ਤੇ ਇਹੋ ਜਿਹਾ ਲੀਡਰ ਨਹੀਂ ਹੈਗਾ ਜਿਹਦਾ ਪੂਰੇ ਵਰਲਡ ਦੇ ਵਿੱਚ ਸਿੱਕਾ ਚੱਲਦਾ ਹੋਵੇ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਇੱਕੋ ਇੱਕ ਪੰਥ ਦੇ ਲੀਡਰ ਨੇ ਜਿਨ੍ਹਾਂ ਦਾ ਮਾਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਝੰਡੇ ਝੂਲਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਰਿਪੋਰਟਰਸ ਨੂੰ ਜੀ ਆਇਆਂ, ਸਾਰੀ ਪਾਰਟੀ ਨੂੰ ਜੀ ਆਇਆਂ। ਜਿਹੜਾ ਇਹ ਜਿਮਨੀ ਚੋਣ ਹੈਗਾ, ਇਹਦੇ ਵਿੱਚ ਸਾਡੇ ਲਵਪ੍ਰੀਤ ਸਿੰਘ ਤੂਫਾਨ ਇਲੈਕਸ਼ਨ ਸਾਡੀ ਪਾਰਟੀ ਦੇ ਕੈਂਡੀਡੇਟ ਨੇ, ਜਿਹੜੇ ਮੇਰੇ ਸੱਜੇ ਪਾਸੇ ਬੈਠੇ ਹੈ। ਬੜੇ ਜਵਾਨ ਨੇ, ਤਕੜੇ ਹੈ ਤੇ ਬਹੁਤ ਅੱਛੀ ਤਰ੍ਹਾਂ ਨੁਮਾਇੰਦਗੀ ਇਸ ਹਲਕੇ ਦੀ ਕਰਨਗੇ, ਕਿਉਂ ਕਰਕੇ ਬਾਰਡਰ ਏਰੀਆ ਹੈਗਾ ਤੇ ਇੱਥੇ ਕਈ ਚੀਜ਼ਾਂ ਸਮਗਲਿੰਗ ਵੀ ਹੁੰਦੀ ਹੈ, ਚਿੱਟਾ ਵੀ ਆਉਂਦਾ ਹੈ, ਸਾਰਾ ਕੁਛ ਜਿਹੜਾ ਅਜੇ ਤੱਕ ਪੋਲੀਟੀਸ਼ੀਅਨਸ ਨੇ, ਬੇਸ਼ੱਕ ਕੋਈ ਵੀ ਪਾਰਟੀ ਹੋਵੇ, ਉਹਨਾਂ ਨੇ ਕੰਟਰੋਲ ਨਹੀਂ ਕੀਤਾ।
ਮੈਂ ਪਿੱਛੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਮੈਨੂੰ ਕਾਲਾ ਫਗਾਨਾ ਸਾਹਿਬ ਨੇ ਬੁਲਾਇਆ ਸੀਗਾ 15 ਸਤੰਬਰ ਨੂੰ ਕਿ ਇੱਥੇ ਆ ਕੇ ਦੱਸੋ ਕਿ ਸਾਡੀ ਜਿਹੜੀ ਜੀਰੀ ਹੈ ਉਹ ਚੱਕੀ ਨਹੀਂ ਜਾਂਦੀ ਤੇ ਜਿਹੜੇ ਗੋਦਾਮ ਹੈ ਉਹ ਭਰੇ ਪਏ ਹੈ, ਕੋਈ ਸਪੈਸ਼ਲਾਂ ਨਹੀਂ ਆਉਂਦੀਆਂ ਜਿਹਦੇ ਉੱਤੇ ਇਹ ਦੂਜੇ ਸੂਬਿਆਂ ਦੇ ਵਿੱਚ ਬੋਰੀਆਂ ਨੂੰ, ਜੀਰੀ ਨੂੰ ਭੇਜਿਆ ਜਾਵੇ। ਅੱਜ ਤੁਸੀਂ ਦੇਖੋ ਕਿ ਕਿੱਡਾ ਬੁਰਾ ਹਾਲ ਹੈ, ਸਾਰੇ ਪੰਜੀ ਲਿਆਂਦੀ ਹੋਈ ਹੈ ਪਰ ਉੱਥੇ ਚੱਕ ਨਹੀਂ ਹੋ ਰਹੀ, ਨਾ ਕੋਈ ਉੱਥੇ ਆੜ੍ਹਤੀਏ ਦੀ ਚੱਲਦੀ ਹੈ। ਸਾਡੀ ਲੇਬਰ ਮਜ਼ਦੂਰ ਬਿਹਾਰ ਤੋਂ ਆਏ ਹੋਏ ਹੈ, ਉਹਨਾਂ ਨੇ ਵੀ ਖਾਣਾ ਪੀਣਾ ਹੈਗਾ, ਉਹ ਵੀ ਇਹ ਰੁੱਸੇ ਬੈਠੇ ਹੈ ਤੇ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੈ ਕਿ ਇਹ ਉਹਨਾਂ ਨੇ ਕਣਕ ਬੀਜਣੀ ਸ਼ੁਰੂ ਕਰਤੀ ਹੈ ਤੇ ਕੋਈ ਯੂਰੀਆ ਨਹੀਂ ਹੈ, ਕੋਈ ਡੀਏਪੀ ਖਾਦ ਹੈ ਨਹੀਂ ਗੀ। ਸਾਰੇ ਪਾਸਿਓਂ ਬੀਜੇਪੀ ਸਰਕਾਰ ਸੈਂਟਰ ਨੇ ਤੇ ਆਮ ਪਾਰਟੀ ਨੇ ਪਤਾ ਨਹੀਂ ਕਿਉਂ ਸਾਡੇ ਜ਼ਿਮੀਂਦਾਰਾਂ ਦਾ, ਪੰਜਾਬ ਦਾ ਸਾਹ ਘੁੱਟਿਆ ਹੋਇਆ। ਹੁਣ ਆਹ ਬਾਰਡਰ ਹੈ, ਇੱਥੋਂ ਕੋਈ 30 ਕਿਲੋਮੀਟਰ ਜਾਂ ਕਿੰਨੇ ਕਿਲੋਮੀਟਰ ਹੈ ਪਾਕਿਸਤਾਨ, ਇੱਥੇ ਚਲੇ ਜਾਓ ਤੇ ਇੱਥੇ ਤੁਹਾਨੂੰ ਜੀਰੀ ਦਾ ਭਾਅ 8,500 ਰੁਪਈਆ ਕੁਇੰਟਲ ਮਿਲੂਗਾ, ਜਦ ਕਿ ਇੱਥੇ ਜਿਹੜੀ ਆਪਣੀ ਮੂੰਜੀ ਹੈ ਜਾਂ ਇਹ ਆਪਣੀ ਬਾਸਮਤੀ ਹੈ ਉਹਦਾ ਭਾਅ ਇਹ 2600 ਜਾਂ 2700 ਰੁਪਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਇੱਥੋਂ ਦੇ ਪੰਜਾਬ ਨੂੰ ਸਿਰਫ ਮਾਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਬਿਲਕੁਲ ਜੇ ਇੱਥੋਂ ਦੇ ਕਿਸਾਨਾਂ ਨੇ ਇੱਥੇ ਜਦੋਜਹਿਦ ਕੀਤੀ ਹੈ ਕਿਸਾਨਾਂ ਤੇ ਲੋਕਾਂ ਦੇ ਹੱਕ ਦੇ ਵਿੱਚ ਕਿ ਇਹਨਾਂ ਨੂੰ ਖਤਮ ਕੀਤਾ ਜਾਵੇ। ਹੁਣ ਦੀਵਾਲੀ ਆਈ ਹੈ, ਇੱਕ ਬਹੁਤ ਵੱਡਾ ਤਿਉਹਾਰ ਹੁੰਦਾ ਸਾਡਾ ਸਾਰਿਆਂ ਦਾ, ਤੇ ਦੁਕਾਨਾਂ ਭਰੀਆਂ ਪਈਆਂ ਸੀਗੀਆਂ, ਜ਼ਿਆਦਾ ਸਮਾਨ ਦੁਕਾਨਦਾਰਾਂ ਨੇ ਬੁਲਾਇਆ ਹੋਇਆ ਸੀਗਾ ਤੇ ਸੜਕਾਂ ਤੱਕ ਸਮਾਨ ਵਿਛਿਆ ਪਿਆ ਸੀ, ਜਗ੍ਹਾ ਹੀ ਹੈ ਨਹੀਂ ਸੀਗੀ ਦੁਕਾਨਾਂ ਦੇ ਵਿੱਚ, ਤੇ ਟਕੇ ਦਾ ਕੋਈ ਖਰਚਾ ਹੋਇਆ ਹੀ ਨਹੀਂ, ਕੋਈ ਦੀਵਾਲੀ ਦੇ ਲਈ ਕੱਪੜਾ ਜਾਂ ਹੋਰ ਜਿਹੜੀਆਂ ਚੀਜ਼ਾਂ ਲੈਂਦੇ ਆ ਲੈ ਹੀ ਨਹੀਂ ਸਕਿਆ। ਟੈਲੀਵਿਜ਼ਨ, ਵਾਸ਼ਿੰਗ ਮਸ਼ੀਨਾਂ ਐਂ ਚਲੀਆਂ ਗਈਆਂ, ਕਿਉਂ ਕਰਕੇ ਪੈਸਾ ਹੀ ਨਹੀਂ ਆਇਆ ਇਹ ਜੀਰੀ ਦਾ, ਜਿਹਦੇ ਕਰਕੇ ਇਹ ਬਹੁਤ ਨੁਕਸਾਨ ਸਾਡੇ ਦੁਕਾਨਦਾਰਾਂ ਦਾ ਵੀ ਹੋਇਆ, ਸਾਡੀ ਲੇਬਰ ਦਾ ਵੀ ਹੋਇਆ, ਆੜ੍ਹਤੀਆਂ ਦਾ ਹੋਇਆ, ਕਿਸਾਨਾਂ ਦਾ ਹੋਇਆ। ਤੇ ਹੁਣ ਕਣਕ ਵੀ ਬੀਜਣ ਲੱਗ ਪਈ ਹੈ ਤੇ ਉੱਥੇ ਵੀ ਸੈਂਟਰ ਸਾਨੂੰ ਖਾਦ ਨਹੀਂ ਦੇ ਰਿਹਾ, ਨਾ ਯੂਰੀਆ ਦੇ ਰਿਹਾ, ਨਾ ਡੀਏਪੀ ਦੇ ਰਿਹਾ, ਨਾ ਹੋਰ ਕੋਈ ਖਾਦ ਦੇ ਰਿਹਾ। ਜੇ ਦੇ ਰਿਹਾ ਤੇ ਜਿਹੜੇ ਵੇਚਣ ਵਾਲੇ ਉਹ ਕਹਿੰਦੇ ਫਲਾਣੀ ਚੀਜ਼ ਵੀ ਚੱਕੋ, ਫਲਾਣੀ ਚੀਜ਼ ਵੀ ਚੱਕੋ, ਜਿਹਦੀ ਕੋਈ ਲੋੜ ਕਿਸੇ ਕਿਸਾਨ ਨੂੰ ਹੈ ਨਹੀਂ ਗੀ।
ਹੁਣ ਇਹੋ ਜਿਹੇ ਹਾਲਾਤ ਬਣਾਏ ਹੋਏ ਹੈ, ਇੱਥੇ ਕਾਂਗਰਸ ਵੀ ਹੈ, ਬੀਜੇਪੀ ਵੀ ਹੈ, ਆਮ ਆਦਮੀ ਪਾਰਟੀ ਹੈ।